ਅਚਾਨਕ ਪੰਜਾਬ ਕਾਂਗਰਸ ਦੇ ਇੰਚਾਰਜ ਬਦਲ ਗਏ। ਜਾਦਵ ਸਾਹਿਬ ਆਏ ਤੇ ਜਾਦਵ ਸਾਹਿਬ ਕੋਲ ਕਹਿੰਦੇ ਜੀ ਸ਼ਿਕਾਇਤਾਂ ਦਾ ਭੰਡਾਰ ਲੱਗ ਗਿਆ। ਅੰਮ੍ਰਿਤਸਰ ਆਏ ਤਾਂ ਰਾਜਾ ਵੜਿੰਗ ਵੀ ਨਾਲ ਸੀ, ਨਵਜੋਤ ਸਿੱਧੂ ਵੀ ਨਾਲ ਸੀ। ਤੇ ਦੂਏ ਦਿਨ ਤੈਅ ਹੋਇਆ ਕਿ ਸਵੇਰੇ ਪਹਿਲੀ ਬੈਠਕ ਆਪਾਂ ਚਾਰ ਜਣਿਆਂ ਨੇ ਕਰਨੀ ਆ। ਚੰਡੀਗੜ੍ਹ ਦੇ ਕਾਂਗਰਸ ਭਵਨ 'ਚ ਕਾਂਗਰਸੀ ਸੀਨੀਅਰ ਲੀਡਰਾਂ ਨਾਲ ਬੈਠਕ ਤੋਂ ਪਹਿਲਾਂ ਨਵੇਂ ਇੰਚਾਰਜ ਸਾਹਿਬ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਨਾਲ ਸਾਬਕਾ ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ, ਚਾਰੇ ਜਣਿਆਂ ਦੀ ਕਹਿੰਦੇ ਬੈਠਕ ਹੋਣੀ ਆ। ਪ੍ਰਤਾਪ ਬਾਜਵਾ ਵੀ ਬੈਠੇ ਰਹੇ, ਰਾਜਾ ਵੜਿੰਗ ਵੀ ਬੈਠੇ ਰਹੇ। ਕਹਿੰਦੇ ਦੋ ਦੋ ਕੱਪ ਚਾਹ ਦੇ ਮੰਗਾ ਲਏ, ਦੂਜੀ ਦੂਜੀ ਵਾਰ ਵੀ ਪੀ ਲਏ। ਤੇ ਯਾਦਵ ਸਾਹਿਬ ਨੂੰ ਕਹਿੰਦੇ, ਯਾਦਵ ਸਾਹਿਬ, ਇਹ ਸਿੱਧੂ ਸਾਹਿਬ ਤਾਂ ਆਏ ਨਹੀਂ ਜੀ, ਆਪਾਂ ਬੈਠੇ ਉਡੀਕੀ ਜਾਂਦੇ ਹਾਂ। ਕਹਿੰਦੇ ਨਹੀਂ, ਉਹ ਸਵੇਰੇ ਮੈਨੂੰ ਮਿਲ ਕੇ ਨਾ ਚਲੇ ਗਏ। ਸਾਰੇ ਕਹਿੰਦੇ ਹੈਂ ਜੀ? ਹਾਂ, ਕਹਿੰਦੇ ਮੈਨੂੰ ਦੱਸ ਗਏ ਜੀ ਕਿ ਅਸੀਂ ਤਾਂ ਪਹਿਲਾਂ ਤੋਂ ਰੱਖੀ ਹੋਈ ਜੀ ਪਾਰਟੀ ਦੇ ਹੱਕ 'ਚ ਰੈਲੀ ਆ ਜੀ, ਮੈਂ ਦੇਖੋ ਜੀ ਆਹ ਲਿਖ ਰਿਹਾ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ। ਪਹਿਲੀ ਰੈਲੀ ਕੱਲੀ ਜਿੱਤੇਗਾ ਪੰਜਾਬ ਸੀ ਮਹਿਰਾ 'ਚ, ਬਾਅਦ ਚੋਂ ਨਾਰਾਜ਼ਗੀਆਂ ਤੋਂ ਬਾਅਦ, ਇਤਰਾਜ਼ ਤੋਂ ਬਾਅਦ ਜਿੱਤੇਗਾ ਪੰਜਾਬ ਦੇ ਨਾਲ ਜਿੱਤੇਗੀ ਕਾਂਗਰਸ ਵੀ ਲਿਖਣਾ ਸ਼ੁਰੂ ਕਰਤਾ ਨਵਜੋਤ ਸਿੱਧੂ ਨੇ। ਉਹ ਕਹਿੰਦੇ ਜੀ ਜੇ ਮੈਨੂੰ ਪਤਾ ਹੁੰਦਾ ਮੀਟਿੰਗ ਰੱਖੀ ਜਾਣੀ ਹੈ ਜੀ, ਫਿਰ ਮੈਂ ਇਸ ਹਿਸਾਬ ਨਾਲ ਹੁੰਦਾ, ਮੀਟਿੰਗ ਦਾ ਸ਼ਡਿਊਲ ਬਾਅਦ ਚੋਂ ਆਇਆ ਜੀ, ਰੈਲੀ ਪਹਿਲਾਂ ਰੱਖੀ ਜਾ ਚੁੱਕੀ ਸੀ, ਹੁਣ ਇੰਨੇ ਲੋਕਾਂ ਨੂੰ ਸੱਦਾ ਸੀ ਜੀ, ਇਕੱਠ ਸੀ ਜੀ, ਇਸ ਲਈ ਮੈਂ ਇਨਕਾਰ ਨਹੀਂ ਕਰ ਸਕਦਾ, ਮੇਰਾ ਜਾਣਾ ਜ਼ਰੂਰੀ ਹੈ ਜੀ ਹੁਸ਼ਿਆਰਪੁਰ।